ਇੱਕ ਜਦੋਂ ਪਹਿਲੀ ਮੂਵੀ, ਸ਼ਾਰਟ ਮੂਵੀਜ਼ ਦੇ ਮੈਨੂੰ ਆਫਰ ਆਏ ਤੇ ਮੈਂ ਕਿਹਾ ਕਰਨੀ ਆ, ਹਨਾ ਪਾਪਾ ਨਹੀਂ ਸਟੇਜ ਤੱਕ ਠੀਕ ਸੀ, ਹੁਣ ਤੂੰ ਹੋਰ ਹੀ ਕੰਮ ਫੜ ਲੈ, ਹਨਾ, ਵੀ ਇੱਥੇ ਤੱਕ ਠੀਕ ਸੀ, ਤੇਰਾ ਤਾਂ ਵਿਆਹ ਕਰਨਾ ਆ, ਕੁਛ ਕਰਨਾ ਆ, ਵੀ ਇਹ ਇਹ ਕੰਮ ਠੀਕ ਨਹੀਂ ਆ। ਪਰ ਮੇਰੇ ਭਰਾ ਨੇ ਮੇਰੀ ਬਹੁਤ ਸਪੋਰਟ ਕੀਤੀ। ਮੈਂ ਅਕਸਰ ਆਪਣੇ ਭਰਾ ਦਾ ਨਾਮ ਇੰਟਰਵਿਊ 'ਚ ਲੈਂਦੀ ਹੁੰਦੀ ਹਾਂ। ਅੱਛਾ, ਜਦੋਂ ਮੈਂ ਪਹਿਲੀ ਵਾਰੀ ਵੈਨਿਟੀ 'ਚ ਪੈਰ ਰੱਖਿਆ ਨਾ, ਮੈਂ ਮੈਂ ਦੱਸ ਨਹੀਂ ਸਕਦੀ ਉਹ ਕਿਵੇਂ ਦੀ ਫੀਲਿੰਗ ਸੀਗੀ ਕਿ ਇੱਕ ਇੱਕ ਨਾਰਮਲ ਜਿਹੀ ਬੱਸ, ਪ੍ਰਾਈਵੇਟ ਬੱਸ ਤੋਂ ਉਤਰ ਕੇ ਤੁਸੀਂ ਇੱਕ ਵੈਨਿਟੀ 'ਚ ਪਹੁੰਚ ਜਾਂਦੇ ਹੋ। ਨਾ ਤਾਂ ਘਰਦਿਆਂ ਤੋਂ ਇੰਨੇ ਪੈਸੇ ਕਿ ਮੇਰੇ 'ਤੇ ਕਰੋੜਾਂ ਲਾ ਦੇਣਗੇ ਤੇ ਹਾਂ ਵੀ ਮੈਂ ਮੋਹਰੇ ਆ ਜਾਵਾਂਗੀ, ਹੈ ਨਾ, ਇਵੇਂ ਤਾਂ ਹੋ ਹੀ ਨਹੀਂ ਸਕਦਾ ਸੀ। ਮੇਰੇ ਕੋਲ ਸਿਰਫ ਇੱਕ ਮੇਰੀ ਕਲਾ ਸੀਗੀ। ਇਹੋ ਜਿਹਾ ਪਰਿਵਾਰ ਜਿੱਥੇ ਜੀਣ ਪਾਉਣ ਤੋਂ ਵੀ ਤੁਹਾਨੂੰ ਮਨਾ ਕਰ ਦਿੱਤਾ ਜਾਂਦਾ ਆ। ਦੇਖੋ, ਪਹਿਲਾਂ ਮੈਂ ਸੋਚ ਬਦਲੀ, ਫਿਰ ਉਹਨਾਂ ਨੇ ਸੋਚ ਬਦਲੀ, ਫਿਰ ਮੈਨੂੰ ਆਉਣ ਦਿੱਤਾ। ਇੰਨੇ ਤਾਨੇ ਸੁਣਨਾ ਕਰਨਾ, ਬਹੁਤ ਚੀਜ਼ਾਂ ਬਦਲਣੀਆਂ ਪੈਂਦੀਆਂ ਨੇ ਪਰਿਵਾਰ ਨੂੰ। ਉਸ ਪਰਿਵਾਰ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ।
ਸਵਾਗਤ ਹੈ। ਫਿਲਮ Rode College ਸੱਤ ਜੂਨ ਰਿਲੀਜ਼ ਹੋਣ ਜਾ ਰਹੀ ਹੈ। ਸਾਡੇ ਨਾਲ ਉਹਨਾਂ ਦੇ ਸਟਾਰ ਕਾਸਟ ਨੇ ਮਨਪ੍ਰੀਤ ਡੋਲੀ ਜੀ। ਸਭ ਤੋਂ ਪਹਿਲਾਂ ਸਵਾਗਤ ਹੈ daily post Punjabi ਤੇ।
Thank you so much ਜੀ।
ਮਨਪ੍ਰੀਤ ਜੀ, ਪਹਿਲਾਂ ਤਾਂ ਬਹੁਤ ਵਧੀਆ ਡਰੈਸ ਅਪ ਤੁਹਾਡਾ ਲੱਗ ਰਿਹਾ ਹੈ ਤੇ ਫਿਲਮ ਵਿੱਚ ਵੀ ਅਸੀਂ ਦੇਖਿਆ ਤੁਹਾਡੇ ਬਹੁਤ ਅੱਛਾ ਰੋਲ ਹੈਗਾ, ਤੇ ਕੀ ਕਹਿਣਾ ਚਾਹੁੰਦੇ ਹੋ?
Thank you. ਜੀ ਦੇਖੋ, ਇੱਕ ਜਦੋਂ ਮੈਂ ਇਹੀ ਗੱਲ ਕਰਦੀ ਹਾਂ ਕਿ ਇੱਕ ਕਲਾਕਾਰ ਨਾ ਬਹੁਤ ਸੁਪਨੇ ਲੈ ਕੇ ਆਉਂਦਾ ਆ, ਹੈ ਨਾ, ਬਹੁਤ ਬਹੁਤ ਦੇਰ ਪਹਿਲਾਂ ਸੋਚਣ ਲੱਗ ਜਾਂਦਾ ਕਿ ਮੈਂ ਕੁਛ ਬਣੂੰਗਾ, ਕੁਛ ਬਣੂੰਗਾ, ਕੁਛ ਬਣੂੰਗਾ। ਜਦੋਂ ਟਾਈਮ ਆ ਜਾਂਦਾ ਹੈ ਕਿ ਲੋਕ, ਜਿੱਦਾਂ ਹੁਣ ਤੁਸੀਂ ਬੈਠੇ ਹੋ ਨਾ, ਇਹ ਅਸੀਂ ਕਦੀ ਸੋਚਦੇ ਹੁੰਦੇ ਸੀਗੇ ਕਿ ਕੋਈ ਵੀ ਮੇਰੀ ਇੰਟਰਵਿਊ ਲਊਗਾ, ਕੋਈ ਕੈਮਰਾ ਸਾਹਮਣੇ ਖੜ੍ਹਾ ਹੋਊਗਾ ਲੈ ਕੇ। ਸੋ ਜਦੋਂ ਚੀਜ਼ਾਂ ਜਦੋਂ ਹੋਣ ਲੱਗ ਜਾਂਦੀਆਂ ਨੇ, ਹੈ ਨਾ, ਤੁਸੀਂ ਕਿਰਦਾਰ ਨਿਭਾਉਣ ਲੱਗ ਜਾਂਦੇ ਹੋ, ਤਾਂ ਇਹ ਵਧੀਆ ਹੀ ਲੱਗਦਾ ਹੈ ਜੀ।
ਬਿਲਕੁਲ, ਇੱਕ ਹੁੰਦਾ ਹੈ ਜਿਵੇਂ ਤੁਸੀਂ ਅ, ਪਿੰਡਾਂ ਦੇ ਰਹਿਣ ਵਾਲੇ ਹੋਗੇ ਸ਼ਾਇਦ, ਤੇ ਆਪਣੇ ਕਿਵੇਂ ਜਿਵੇਂ ਇੱਕ ਹੁੰਦਾ ਥੀਏਟਰ ਨਾਲ ਜੁੜਨਾ ਬਹੁਤ ਔਖਾ ਹੁੰਦਾ ਹੈ ਪਿੰਡਾਂ ਵਾਸਤੇ ਖਾਸ ਕਰਕੇ। ਜ਼ਿਆਦਾਤਰ ਅਸੀਂ ਜਿਹੜੇ ਸ਼ਹਿਰਾਂ ਦੇ ਲਾਗੇ ਹੁੰਦੇ ਨੇ ਉਹ ਇਸ ਲਾਈਨ ਨਾਲ ਜੁੜ ਪਾਉਂਦੇ, ਜਾਂ ਪਰਿਵਾਰ ਹੋਵੇ। ਤੁਹਾਡਾ ਕੋਈ ਸੀ ਇਸ ਲਾਈਨ 'ਚ ਪਹਿਲੇ?
ਦੇਖੋ ਜੀ, ਨਾਰਮਲ ਜਦੋਂ ਆਪਾਂ ਪਿੰਡਾਂ 'ਚ ਪੜ੍ਹਦੇ ਹਾਂ ਤਾਂ ਕੋਸ਼ਿਸ਼ ਇਹੀ ਹੁੰਦੀ ਘਰਦਿਆਂ ਦੀ ਕਿ ਲਾਗੇ ਦੇ ਸਕੂਲ 'ਚ ਲਗਾ ਦਿੱਤਾ ਜਾਵੇ, ਹੈ ਨਾ। ਸੋ ਜੋ ਉੱਥੇ ਬੈਸਟ ਸਕੂਲ ਸੀਗਾ, ਘਰਦਿਆਂ ਨੇ ਲਗਵਾਇਆ, ਹੈ ਨਾ। ਬਟ ਜਦੋਂ ਸ਼ੌਂਕ ਹੈ ਅੰਦਰ ਪੈਦਾ ਹੋ ਜਾਂਦਾ ਜਾਂ ਕੀੜਾ ਅੰਦਰ ਪੈਦਾ ਹੋ ਜਾਂਦਾ ਇੱਕ ਕਲਾ ਦਾ, ਤਾਂ ਇਨਸਾਨ ਚਾਹੁੰਦੇ ਹੋਏ ਵੀ ਰੁਕ ਨਹੀਂ ਪਾਉਂਦਾ, ਹੈ ਨਾ। ਅਤੇ ਉਹ ਲੱਭਦਾ, ਟਟੋਲਦਾ ਹੈ ਕਿ ਚਾਹੇ ਡਰਦਾ ਡਰਦਾ ਵੀ ਉਹ ਟਟੋਲਦਾ ਹੈ ਕਿ ਮੈਨੂੰ ਕੁਛ ਮਿਲ ਜਾਵੇ, ਹੈ ਨਾ। ਸੋ ਏਟਥ ਕਲਾਸ ਤੋਂ ਬਾਅਦ ਮੈਨੂੰ ਇਵੇਂ ਫੀਲ ਹੋਣ ਲੱਗ ਗਿਆ ਕਿ ਮੈਨੂੰ ਸ਼ਾਇਦ ਕੁਛ ਕਰਨਾ ਚਾਹੀਦਾ ਹੈ, ਕੁਛ ਐਕਟਿੰਗ ਵਾਈਜ਼। ਮੈਨੂੰ ਇਵੇਂ ਅੰਦਰ ਫੀਲ ਹੁੰਦਾ ਸੀ ਕਿ ਮੈਂ ਕੁਛ ਕਰਨਾ ਹੈ, ਕੁਛ ਕਰਨਾ ਹੈ, ਹੈ ਨਾ। ਸੋ ਪਲੱਸ ਵਨ ਪਲੱਸ ਟੂ 'ਚ ਇਵੇਂ ਦੇ ਥੋੜ੍ਹੇ ਜਿਹੇ ਐਕਟ ਵਗੈਰਾ ਚੱਲਦੇ ਰਹਿੰਦੇ ਸੀਗੇ ਸਕੂਲ 'ਚ, ਸਟੇਜ ਸ਼ੋਅ, ਤਾਂ ਉਹ ਕਰਨੇ ਮੈਂ ਸਟਾਰਟ ਕੀਤੇ, ਹੈ ਨਾ। ਤਾਂ ਘਰਦੇ ਆਉਂਦੇ ਸੀ, ਦੇਖਦੇ ਸੀ, ਠੀਕ ਆ, ਸਟੇਜ ਕਰ ਰਹੀ ਹੈ, it's fine. But ਉਸ ਤੋਂ ਬਾਅਦ ਜਦੋਂ ਆਈ ਵਾਰੀ ਕਾਲਜ ਦੀ, ਘਰਦੇ ਕਹਿੰਦੇ ਕਿ ਇੱਥੇ ਨਾਲ ਦੇ ਕਾਲਜ, ਲਾਗੇ ਵਾਲੇ ਕਾਲਜ ਲੱਭ ਲਾ, ਸਾਨੂੰ ਸੌਖਾ ਹੋ ਜਾਊਗਾ। ਪਰ ਮੇਰੇ ਅੰਦਰ ਸੀਗਾ ਕਿ ਮੈਨੂੰ ਯੂਥ ਫੈਸਟੀਵਲ ਉੱਥੋਂ ਥੀਏਟਰ ਕਰਨਾ ਹੈ ਤਾਂ ਕੁਛ ਅੱਛਾ ਵਧੀਆ ਸਕੂ ਵਧੀਆ ਕਾਲਜ ਹੋਊਗਾ ਤਾਂ ਹੀ ਕੋਈ ਫਾਇਦਾ ਹੋਊਗਾ ਮੈਨੂੰ। ਪਰ ਮੈਂ ਘਰਦਿਆਂ ਨੂੰ ਦੱਸਿਆ ਨਹੀਂ, ਇਹ ਚੀਜ਼ ਮੈਂ ਅੰਦਰ ਹੀ ਰੱਖੀ ਕਿ ਜੇ ਮੈਂ ਘਰਦਿਆਂ ਨੂੰ ਦੱਸ ਦਿਆਂ, ਉਹਨਾਂ ਨੇ ਲੱਗਣ ਨਹੀਂ ਦੇਣਾ। ਸੋ ਜਲੰਧਰ ਇੱਕ ਕਾਲਜ ਸੀਗਾ, ਡੀ ਏ ਵੀ ਕਾਲਜ ਜਲੰਧਰ, ਹੈ ਨਾ, ਕਾਫੀ ਨਾਮ ਸੀ ਉਦੋਂ ਦਾ।
ਅਤੇ ਮੈਂ ਉਹ ਕਾਲਜ ਚੂਜ਼ ਕੀਤਾ ਅਤੇ ਉਹਦੇ ਵਿੱਚ ਫਿਰ ਮੈਂ ਥੀਏਟਰ ਜੁਆਇਨ ਕੀਤਾ, ਸਟੇਜ ਜੁਆਇਨ ਕੀਤਾ। ਉੱਥੋਂ ਹੌਲੀ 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 ਜਿਵੇਂ।
ਮਤਲਬ ਥੀਏਟਰ ਬਾਰੇ ਪਤਾ ਨਹੀਂ ਸੀ ਘਰਦਿਆਂ ਨੂੰ ਬਾਲਾ ਇਹ ਮਤਲਬ ਅਹ, ਇਸ ਚੀਜ਼ ਦੇ ਬਾਰੇ?
ਨਹੀਂ, ਪਤਾ ਸੀ ਕਿ ਮੈਂ ਥੀਏਟਰ ਕਰਦੀ ਹਾਂ, ਹਾਂਜੀ, ਕਿਉਂਕਿ ਘਰੋਂ ਜਾਂਦੇ ਸੀ, ਟਾਈਮਿੰਗਸ ਪਤਾ ਹੀ ਹੁੰਦੀਆਂ ਹੈ ਨਾ।
ਮਤਲਬ ਥੀਏਟਰ ਕਰਦੀ ਆ।
ਸੋ ਬਟ ਇਹ ਸੀਗਾ ਕਿ ਥੀਏਟਰ ਤੋਂ ਅੱਗੇ ਨਹੀਂ ਜਾਣਾ। ਮਤਲਬ ਉਹ ਇਹ ਮੈਨੂੰ ਪਾਪਾ ਇੱਕ ਜਦੋਂ ਪਹਿਲੀ ਮੂਵੀ, ਸ਼ੋਰਟ ਮੂਵੀਜ਼ ਦੇ ਮੈਨੂੰ ਆਫਰ ਆਏ ਅਤੇ ਮੈਂ ਕਿਹਾ ਕਰਨੀ ਆ, ਹੈ ਨਾ।
ਅੱਛਾ, ਅੱਗੇ
ਪਾਪਾ ਨਹੀਂ, ਠੇ ਸਟੇਜ ਤੱਕ ਠੀਕ ਸੀ, ਹੁਣ ਤੂੰ ਹੋਰ ਹੀ ਕੰਮ ਫੜ ਲੈ, ਹੈ ਨਾ, ਵੀ ਇੱਥੇ ਤੱਕ ਠੀਕ ਸੀ, ਤੇਰਾ ਤਾਂ ਵਿਆਹ ਕਰਨਾ ਆ, ਕੁਛ ਕਰਨਾ ਆ, ਵੀ ਇਹ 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 ਕੰਮ ਠੀਕ ਨਹੀਂ ਆ। ਪਰ ਮੇਰੇ ਭਰਾ ਨੇ ਮੇਰੀ ਬਹੁਤ ਸਪੋਰਟ ਕੀਤੀ। ਮੈਂ ਅਕਸਰ ਆਪਣੇ ਭਰਾ ਦਾ ਨਾਮ ਇੰਟਰਵਿਊ 'ਚ ਲੈਂਦੀ ਹੁੰਦੀ ਹਾਂ ਕਿ ਮੇਰੇ ਭਰਾ ਨੇ ਬਹੁਤ ਸਪੋਰਟ ਕੀਤੀ ਇਸ ਕਰਕੇ, ਕਿਉਂਕਿ ਜਦੋਂ ਹਾਂ ਉਹ ਹਾਣ ਦਾ ਹੈ ਨਾ, ਉਹ ਸਮਝ ਸਕਦਾ ਹੈ ਮੇਰੀ ਗੱਲ, ਹੈ ਨਾ। ਅਤੇ ਹਾਣ ਦਾ ਹੋਣ ਕਰਕੇ, ਗੱਲ ਜਲਦੀ ਸਮਝਣ ਕਰਕੇ, ਹੈ ਨਾ, ਉਹਨੇ ਪਾਪਾ ਨੂੰ ਜਲਦੀ ਸਮਝਾ ਦੇਣਾ।
ਪਿੰਡ ਪਿੰਡ ਸਕੂ- ਸਕੂਲ ਕਾ- ਮਤਲਬ ਕਾਲਜ ਕਾਹਦੇ ਬੱਸ ਤੇ ਜਾਂਦੇ ਸੀ ਜਾਂ ਸ਼- ਮਤਲਬ ਕਿ ਉੱਥੇ ਰਹਿੰਦੇ, ਹੋਸਟਲ ਰਹਿੰਦੇ ਸੀ?
ਨਹੀਂ, ਮੈਂ ਬੱਸ 'ਤੇ ਜਾਂਦੀ ਹੁੰਦੀ ਸੀ, ਪਰ ਅਕਸਰ ਜਦੋਂ ਥੀਏਟਰ ਦੇ ਟਾਈਮ ਹੁੰਦਾ ਸੀਗਾ ਉਦੋਂ ਮੈਂ ਉਦੋਂ ਹੋਸਟਲ 'ਚ ਰਹਿੰਦੇ ਸੀ, ਕਿਉਂਕਿ ਟਾਈਮਿੰਗਸ ਇਵੇਂ ਦੀਆਂ ਹੁੰਦੀਆਂ ਸੀ।
ਬੱਸ ਦੀ ਫਿਰ ਬਾਰੀ 'ਚ ਬਹਿ ਕੇ ਕਈ ਵਾਰੀ ਬੰਦਾ ਹੁੰਦਾ, ਠੰਡੀ ਠੰਡੀ ਹਵਾ ਆ ਰਹੀ, ਬੰਦਾ ਸੋਚਦਾ ਵੀ ਮੈਂ ਉਹ ਸੁਪਨੇ ਪੂਰੇ ਕਰਨੇ ਨੇ, ਬਾਪ ਦੀ ਵੀ ਇੱਜ਼ਤ ਨਾਲ ਲੈ ਕੇ ਚੱਲਣੀ ਹੈ।
ਅਰੇ ਅਕਸਰ ਅਕਸਰ ਐਕਚੁਅਲੀ ਮੈਂ ਹੈੱਡਫੋਨ ਲਾ ਕੇ, ਕਿਉਂਕਿ ਸਮਾਂ ਹੁੰਦਾ ਸੀ ਬੱਸ 'ਚ, ਹੈ ਨਾ, ਇੱਕ ਘੰਟੇ ਦਾ ਸਫ਼ਰ ਹੁੰਦਾ ਸੀ। ਅਕਸਰ ਮੈਂ ਕੰਨ 'ਚ ਹੈੱਡਫੋਨ ਲਾ ਕੇ ਜ਼ਿਆਦਾਤਰ ਮੈਂ ਮੋਟੀਵੇਸ਼ਨਲ Song ਸੁਣਦੀ ਹੁੰਦੀ ਸੀਗੀ ਅਤੇ ਇਹੀ ਹੋਣਾ ਕਿ ਕੁਛ ਵੱਡਾ ਕਰਨਾ ਕੁਛ ਵੱਡਾ ਕਰਨਾ ਹੈ। ਉਹ ਉਹ ਸਫ਼ਰ ਦਾ, ਉਹ ਸੁਪਨਿਆਂ ਨਾਲ, ਉਹ ਅੱਖਾਂ 'ਚ ਉਹੀ ਸਭ ਘੁੰਮਦਾ ਰਹਿੰਦਾ ਹੁੰਦਾ ਸੀ।
ਮਤਲਬ ਉਹ ਜਿਹੜੀ ਜਿਹੜੀ ਸ਼ੀਸ਼ੇ ਦੀ ਬਾਰੀ ਹੁੰਦੀ, ਉੱਥੇ ਸੁਪਨੇ ਲੈਂਦੇ ਰਹਿੰਦੀ ਸੀ ਜਦੋਂ ਮਨਪ੍ਰੀਤ ਚੜ੍ਹਦੀ ਸੀ, ਤੇ ਜਦੋਂ ਉਤਰਦੀ ਸੀ ਸੋਚਦੀ ਸੀ ਜਦੋਂ ਉਤਰਾਂਗੀ ਤਾਂ ਵੈਂਟੀ ਤੇ ਸਿੱਧਾ ਪੈਰ ਥੱਲੇ ਹੋਏਗਾ।
ਹਾਂ। ਅੱਛਾ, ਜਦੋਂ ਮੈਂ ਪਹਿਲੀ ਵਾਰੀ ਵੈਨਿਟੀ 'ਚ ਪੈਰ ਰੱਖਿਆ ਨਾ, ਮੈਂ ਮੈਂ ਦੱਸ ਨਹੀਂ ਸਕਦੀ ਉਹ ਕਿਵੇਂ ਦੀ ਫੀਲਿੰਗ ਸੀਗੀ ਕਿ ਇੱਕ ਇੱਕ ਨੋਰਮਲ ਜੀ ਬੱਸ, ਪ੍ਰਾਈਵੇਟ ਬੱਸ ਤੋਂ ਉਤਰ ਕੇ ਤੁਸੀਂ ਇੱਕ ਵੈਨਿਟੀ 'ਚ ਪਹੁੰਚ ਜਾਂਦੇ ਹੋ, ਤਾਂ ਉਸ ਉਹਨੂੰ ਮਤਲਬ ਮੈਂ ਮੱਥਾ ਟੇਕਿਆ, ਹੈ ਨਾ, ਅਤੇ ਵੀਡੀਓ ਬਣਾਈ। ਮੈਂ ਸਾਰੀ ਵੈਨਿਟੀ ਇੱਦਾਂ ਘੁੰਮ ਕੇ ਵੀਡੀਓ ਬਣਾ ਰਹੀ ਹਾਂ। ਸਰਪ੍ਰਾਈਜ਼ਲੀ ਅੱਜ ਅੱਜ ਥੋੜ੍ਹਾ ਉਹ ਲੱਗਦਾ ਹੈ ਕਿ ਹੈ ਨਾ, ਅਜੀਬ ਗੱਲ ਲੱਗਦੀ ਹੈ, ਹੁਣ ਤਾਂ ਵੈਨਿਟੀ 'ਚ ਹੀ ਰਹੀਦਾ, ਬਟ ਉਦੋਂ ਥੋੜ੍ਹਾ ਬਹੁਤ ਅੱਛਾ ਲੱਗਾ।
ਮਤਲਬ ਪ੍ਰਾਈਵੇਟ ਬੱਸ ਤੋਂ ਵੈਂਟੀ ਤੱਕ ਦਾ ਸਫ਼ਰ ਅਸੀਂ ਹੈਡਰ ਦੇ ਸਕਦੇ ਹਾਂ ਵੀ ਇਸ ਕੁੜੀ ਦਾ ਸਫ਼ਰ ਜਿਹੜਾ ਨਾ।
ਹਾਂ, ਤੁਸੀਂ ਕਹਿ ਸਕਦੇ ਆ ਕਿ ਮੇਰਾ ਸਫ਼ਰ ਇਵੇਂ ਦਾ ਰਿਹਾ। ਮੈਂ ਟ੍ਰੇਨ 'ਚ
ਤੇ ਸਾਹਮਣੇ ਫਿਰ ਨਾਮ ਲਿਖਿਆ ਹੋਣਾ ਨਾ, ਮਤਲਬ ਤੁਹਾਡਾ ਨਾਮ ਲਿਖਿਆ ਨਾ ਵੈਂਟੀ 'ਚ ਹੁੰਦਾ ਕਹਿੰਦੇ ਨੇ ਉੱਪਰ। ਚਲੋ ਅਸੀਂ ਵੀ ਜ਼ਿਆਦਾ ਨਹੀਂ ਕਦੇ ਕਹਿੰਦੇ ਨਾਮ ਲਿਖਿਆ ਹੁੰਦਾ ਵੀ ਫਲਾਣੀ ਸੀਟ ਇਹ ਇਹਨਾਂ ਦੀ ਹੈ।
ਹਾਂ ਹਾਂ ਹਾਂ, ਉਹ ਉਹ ਪ੍ਰੋਪਰ ਰੂਮ ਹੁੰਦਾ ਆ। ਸੋ ਜਦੋਂ ਉੱਤੇ ਲਿਖਿਆ ਸੀਗਾ ਮਨਪ੍ਰੀਤ ਡੋਲੀ, ਹੈ ਨਾ, ਉਹ ਅਲੱਗ ਹੀ ਫੀਲਿੰਗ ਹੁੰਦੀ ਆ। ਸੋ ਮੈਂ ਸਪੈਸ਼ਲ ਫੋਟੋ ਖਿੱਚ ਕੇ ਘਰੇ ਪਾਈ, ਪਾਪਾ ਦੇਖ ਲਓ ਹੁਣ ਤੁਸੀਂ, ਮਤਲਬ ਜੋ ਮੈਂ ਕਹਿੰਦੀ ਸੀ ਉਹ ਮੈਂ ਕਰ ਰਹੀ ਹਾਂ।
ਮਤਲਬ ਇਹ ਹੁੰਦਾ ਕਈ ਵਾਰ ਕਹਿ ਰਹੇ ਨੇ ਕਲਾਕਾਰ, ਕਹਿੰਦੇ ਵੀ ਕੁਛ ਕੁ ਪੈਸੇ ਦੇ ਕੇ ਅੱਗੇ ਆ ਜਾਂਦੇ ਨੇ, ਕੁਛ ਅਜਿਹਾ ਤਾਂ ਨਹੀਂ ਜ਼ਿੰਦਗੀ 'ਚ ਕਦੇ ਹੋਇਆ?
ਜੀ ਦੇਖੋ, ਨਾ ਤਾਂ ਘਰਦਿਆਂ ਤੋਂ ਇੰਨੇ ਪੈਸੇ ਕਿ ਮੇਰੇ 'ਤੇ ਕਰੋੜਾਂ ਲਾ ਦੇਣਗੇ ਅਤੇ ਹਾਂ ਵੀ ਮੈਂ ਮੂਹਰੇ ਆ ਜਾਂਗੀ, ਹੈ ਨਾ, ਅਤੇ ਇਵੇਂ ਤਾਂ ਇਵੇਂ ਤਾਂ ਹੋ ਹੀ ਨਹੀਂ ਸਕਦਾ ਸੀ। ਮੇਰੇ ਕੋਲ ਸਿਰਫ ਇੱਕ ਮੇਰੀ ਕਲਾ ਸੀਗੀ ਅਤੇ ਘਰਦਿਆਂ ਦੀ ਹੌਲੀ ਹੌਲੀ ਮਿਲੀ ਹੋਈ ਸਪੋਰਟ ਸੀਗੀ ਅਤੇ ਜ਼ਿਆਦਾ ਕੋਈ ਲਿੰਕ ਵੀ ਨਹੀਂ ਕਹਿ ਸਕਦੇ ਆਪਾਂ ਇੰਡਸਟਰੀ 'ਚ। ਤਾਂ ਮੈਂ ਆਡੀਸ਼ਨਸ ਦੇ ਥਰੂ ਹੀ ਅੱਗੇ ਆਈ ਹਾਂ। ਮੈਂ ਥੀਏਟਰ, ਐਕਟਿੰਗ, ਆਪਣੀ ਕਲਾ ਅਤੇ ਆਡੀਸ਼ਨ ਦੇ ਥਰੂ ਹੀ ਅੱਗੇ ਆਈ।
ਮਤਲਬ ਇੱਕ ਕਹਿੰਦਾ ਬੰਦਾ, ਕਹਿੰਦੇ ਨੇ ਮਿਹਨਤ ਕਰ ਕਰਕੇ ਚੱਪਲਾਂ ਟੁੱਟੀਆਂ ਨੇ, ਅਸੀਂ ਉਹ ਕਹਿ ਸਕਦੇ ਹਾਂ।
ਜੀ ਜੀ ਜੀ, ਉਹ ਕਹਿ ਸਕਦੇ ਹੋ ਕਿ ਕੋਈ ਉਹ ਨਹੀਂ ਸੀਗਾ, ਕੋਈ ਨਹੀਂ ਸੀਗਾ, ਕੋਈ ਗੁਰੂ ਨਹੀਂ ਸੀਗਾ ਜਾਂ ਕੁਛ ਇਵੇਂ ਦਾ ਨਹੀਂ ਸੀਗਾ ਕਿ ਜੋ ਮੈਨੂੰ ਇੰਡਸਟਰੀ 'ਚ ਲੈ ਕੇ ਆਇਆ ਕੁਛ ਐਵੇਂ।
ਮਤਲਬ ਪੰਜਾਬੀ ਜੱਟੀ ਹੁਣ ਫਿਲਮਾਂ ਦੇ ਵਿੱਚ ਜਿਹੜੇ ਸ਼ੁਰੂਆਤ ਹੋਈ ਤਾਂ ਆਉਣ ਵਾਲੇ ਸਮੇਂ 'ਚ ਹੁਣ ਵੱਡੀਆਂ ਉਡਾਰੀਆਂ ਵੱਲ ਹੁਣ ਲੋਕਾਂ ਤੱਕ ਵੀ ਇਹ ਹੋਣਾ ਹੈ ਕਿ ਰਿਸ਼ਤੇਦਾਰ ਖੁਸ਼ ਹੈਗੇ ਨੇ। ਕਈ ਵਾਰ ਰਿਸ਼ਤੇਦਾਰ ਹੁੰਦਾ ਯਾਰ ਤੇ ਤੁਹਾਡੀ ਕੁੜੀ ਨੂੰ ਕਿੱਧਰ ਤੁਸੀਂ ਲਾਤਾ, ਉਸ ਸਮੇਂ ਦੀ ਗੱਲਾਂ ਹੁੰਦੀਆਂ ਨੇ। ਹੁਣ ਉਹ ਕਹਿੰਦੇ ਹੋਣੇ ਨੇ ਸਾਡੇ ਕੋਲ ਯਾਰ ਬੁਲਾਓ, ਅਸੀਂ ਉਹਨਾਂ ਨੂੰ ਲੰਚ ਤੇ ਕਰਨਾ ਜਾਂ ਉਹਨਾਂ ਜੋ ਫਿਲਮ ਆ ਰਹੀ ਉਹਨਾਂ ਦੀ।
ਦੇਖੋ, ਇਹੋ ਜਿਹੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਕੋਈ ਵੀ ਜਦੋਂ ਆਪਾਂ ਕੰਮ ਸ਼ੁਰੂਆਤ ਕਰਦੇ ਹਾਂ, ਹੈ ਨਾ, ਇਕੱਲੀ ਐਕਟਿੰਗ ਹੀ ਨਹੀਂ, ਕੋਈ ਵੀ ਆਪਾਂ ਕੰਮ ਦੀ ਸ਼ੁਰੂਆਤ ਕਰੀਏ ਤੇ ਨਾਲ ਦੇ ਰਿਸ਼ਤੇਦਾਰ not in negative way, positively ਵੀ ਸੋਚਦੇ ਨੇ ਕਿ ਕਿਆ ਇਸ ਕੰਮ 'ਚ ਕੁਛ ਨਹੀਂ ਰੱਖਿਆ ਨਾ, ਤੁਸੀਂ ਕਿਉਂ ਕਰ ਰਹੇ ਹੋ ਨਾ। ਬਟ ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਨਹੀਂ ਪਤਾ ਕਿ ਜਿਹੜਾ ਇਨਸਾਨ ਕਰਨਾ ਚਾਹੁੰਦਾ ਆ, ਹੈ ਨਾ, ਉਹ ਕਿੰਨਾ ਵਿਸ਼ਵਾਸ ਚੱਕੀ ਫਿਰਦਾ ਜਾਂ ਉਹਦੇ ਅੰਦਰ ਕਿੰਨਾ ਜਨੂੰਨ ਭਰਿਆ ਹੋਇਆ ਆ। ਸੋ ਜੇ ਤੁਸੀਂ ਆਪਣੇ ਜਨੂੰਨ ਨੂੰ ਜੇ ਤੁਸੀਂ ਆਪਣੇ ਜਨੂੰਨ ਨੂੰ ਸਮਝਦੇ ਹੋ ਜਾਂ ਤੁਹਾਨੂੰ ਆਪਣੇ 'ਤੇ ਇੰਨਾ ਵਿਸ਼ਵਾਸ ਹੈ, ਤੇ ਤੁਹਾਨੂੰ ਆਪਣੇ 'ਤੇ ਇੰਨਾ ਵਿਸ਼ਵਾਸ ਆ ਤੇ ਤੁਸੀਂ ਇਹ ਅੱਗੇ ਕਰ ਸਕਦੇ ਹੋ, ਹੈ ਨਾ।
ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਇੱਕ ਅੱਜ ਪੰਜਾਬ ਦੀ ਧੀ ਫਿਲਮਾਂ, ਵੱਡੀ ਫਿਲਮਾਂ ਦਾ ਹਿੱਸਾ ਬਣੇ ਨੇ, ਇੱਕ ਬਾਪ ਦੀ ਧੀ, ਇੱਕ ਤੁਹਾਡਾ ਭਰਾ ਜਿਹਨੂੰ ਤੁਸੀਂ ਬਹੁਤ ਸਿਫਤ ਕਰਦੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ thank you ਹੀ ਕਹਿ ਸਕਦੀ ਹਾਂ।
ਕੀ ਪਿੰਡ ਦਾ ਨਾਮ ਦੱਸ ਦਿਓ ਲੋਕ, ਇਹ ਹੁੰਦਾ ਪਿੰਡ ਦਾ ਨਾਮ, ਮੈਨੂੰ ਆਦਤ ਹੈਗੀ ਵੀ ਪਿੰਡ ਦਾ ਨਾਮ ਹੀ ਪਤਾ ਹੋਣਾ।
ਰੇਲ ਕੋਚ ਫੈਕਟਰੀ ਕਪੂਰਥਲਾ, ਹਾਂਜੀ, ਉੱਥੇ ਰੇਲਵੇਜ਼ ਦੀ ਫੈਕਟਰੀ ਆ ਜੀ, ਉੱਥੋਂ ਦੀ ਹਾਂ ਮੈਂ। ਸੋ ਮੈਂ ਤਾਂ ਦੇਖੋ ਜੀ ਧੰਨਵਾਦ ਹੀ ਕਰ ਸਕਦੀ ਹਾਂ ਮੇਰੇ ਆਪਣੇ ਘਰਦਿਆਂ ਦਾ, ਹੈ ਨਾ, ਐਵਰੀਵਨ ਜੁਆਇੰਟ ਫੈਮਿਲੀ ਤੋਂ ਉਹ ਸਾਰੇ ਤੇਰ੍ਹਾਂ ਚੌਦਾਂ ਮੈਂਬਰਸ ਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਹੈ ਨਾ। ਇਹ ਕਿਉਂਕਿ ਇਹੋ ਜਿਹੇ ਪਰਿਵਾਰ ਤੋਂ ਉੱਠਣਾ ਜਿੱਥੇ ਨਹੀਂ, ਹੁਣ ਤਾਂ ਚਲੋ ਸਾਰੇ ਅੱਡ ਹੋ ਗਏ, ਉਦੋਂ ਦੀਆਂ ਗੱਲਾਂ ਕਰਦੀ। ਸੋ ਇਹੋ ਜਿਹਾ ਪਰਿਵਾਰ ਜਿੱਥੇ ਜੀਣ ਪਾਣ ਤੋਂ ਵੀ ਤੁਹਾਨੂੰ ਮਨਾ ਕਰ ਦਿੱਤਾ ਜਾਂਦਾ ਆ, ਉੱਥੋਂ ਉਨ ਦੇਖੋ ਪਹਿਲਾਂ ਮੈਂ ਸੋਚ ਬਦਲੀ, ਫਿਰ ਉਹਨਾਂ ਨੇ ਸੋਚ ਬਦਲੀ, ਫਿਰ ਮੈਨੂੰ ਆਉਣ ਦਿੱਤਾ। ਇੰਨੇ ਤਾਨੇ ਸੁਣਨਾ ਕਰਨਾ, ਬਹੁਤ ਚੀਜ਼ਾਂ ਬਦਲਣੀਆਂ ਪੈਂਦੀਆਂ ਨੇ ਪਰਿਵਾਰ ਨੂੰ। ਉਸ ਪਰਿਵਾਰ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ।
ਚਲੋ ਇਸ ਕੁੜੀ ਦੀ ਗੱਲਾਂ ਸੁਣ ਕੇ ਸਾਡੇ ਅੰਦਰ ਵੀ ਜੋਸ਼ ਆਇਆ ਕਿ ਜੋ ਅੱਜ ਕੁੜੀਆਂ ਅੱਜ ਵੀ ਕੁਝ ਕਰਨਾ ਚਾਹੁੰਦੀਆਂ ਨੇ, ਉਹਨਾਂ ਜਿਹੜੇ ਸੁਪਨੇ ਦੱਬੇ ਜਾਂਦੇ ਨੇ, ਪਰ ਉਹਨਾਂ ਨੂੰ ਆਪਣਾ ਆਪ ਜ਼ਰੂਰ ਦਿਖਾਉਣਾ ਚਾਹੀਦਾ ਜੇਕਰ ਕਲਾ ਹੈਗੀ ਤਾਂ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ ਮੋਹਾਲੀ ਤੋਂ।